ਹਵੇਲੀ ਤੇ ਡੈਡੀ ਹੈ ਹੀ ਨਹੀਂ ਆ, ਤੇ ਮੈਨੂੰ ਨਹੀਂ ਪਤਾ ਲੱਗਦਾ ਭਲਾ ਵੀ ਇਹ ਕੀ ਚ- ਖਿਚੜੀ ਪਕਾਉਂਦੇ ਆ। ਖਿਚੜੀ ਖਿਚੜੀ।
ਚਲੋ।
ਕੱਲ ਖਾਧੀ ਸੀ। ਪਾ ਤੁਹਾਡੇ ਤੋਂ ਛੇਤੀ ਬਣਾਉ ਵੀਡੀਓ, ਟੈਨਸ਼ਨ ਨਾ ਲਓ ਤੁਸੀਂ। ਦਾਲ ਮਾਵਾਂ ਦੀ ਦਲੀ ਦਾਲ।
ਸੀਨਾ ਦੇ ਚਾਰ ਪਵਾ ਦੋ
ਕਿ ਇੱਥੇ ਬੱਦੇ ਹੁੰਦੇ ਸੀ।
ਮੈਂ ਕਿਹਾ ਤੁਸੀਂ ਇੱਥੇ ਕੀ ਕਰਨ ਦੇ ਜੇ?
ਕੰਡਿਆਂ ਚੱਲ ਜਾ ਦੁਬਾਰਾ ਕਰਦੇ ਜੇ ਤੁਸੀਂ ਇੱਥੇ। ਹੂੰ, ਵੇਖ ਲਾ ਨੀਤ ਨੀਤ ਮਾੜੀ ਹੋਈ।
ਚਲੋ ਹੁਣ ਨੀ। ਤੁਸੀਂ ਇੱਥੇ ਕੀ ਕਰਦੇ ਜੇ? ਘਰ ਪ੍ਰਾਹੁਣੇ ਆਏ ਆ।
ਉਹ ਪ੍ਰਾਹੁਣੇ ਆਏ ਆ ਤੇ ਪ੍ਰਾਹੁਣੇ ਕਿਹੜੇ ਸਾਡੇ ਵਾਸਤੇ ਆਏ?
ਭਾਜੀ ਇੱਕ ਮੁੰਡੇ ਦਾ ਵੀ ਵੇਖੋ ਕਿਤੇ ਮ- ਕਰੋ ਹਾਂ। ਨਹੀਂ ਯਾਰ ਦੁਬਾਰਾ।
ਦੋ ਇੱਕ।
ਭਾਜੀ ਕਰੋ ਹਾਂ ਮੁੰਡੇ ਦਾ ਵੀ ਕੋਈ ਹੱਲ।
ਕੋਈ ਨਹੀਂ ਭਾਜੀ, ਅਸੀਂ ਨਾ ਪੂਰੀ ਕੋਸ਼ਿਸ਼ ਕਰਨ ਡਏ ਹਾਂ।
ਕਿੰਨਾ ਦੋ ਇੱਕ।
ਭਾਜੀ ਕਿਤੇ ਲਵਲੀ ਦਾ ਵੀ ਸੋਚੋ, ਇਹ ਨਾ ਪ੍ਰਾਈਵੇਟ ਜਿੱਥੇ ਕਿਤੇ ਲੱਗਾ ਸੀ ਨਾ, ਉੱਥੇ ਇਹ ਤਨਖਾਹ ਦੀ ਘੱਟ, ਤੇ ਮੈਨੂੰ ਇਹ ਆ ਵੀ ਕਿਤੇ ਤਨਖਾਹ ਚੰਗੀ ਮਿਲਣ ਲੱਗ ਪਏ ਤੇ ਚਲੋ ਵਧੀਆ ਗੁਜ਼ਾਰਾ ਹੋਣ ਲੱਗ ਪਊਗਾ।
ਨਹੀਂ ਭਾਜੀ, ਸਾਡੀ ਤੇ ਪੂਰੀ ਪੂਰੀ ਕੋਸ਼ਿਸ਼ ਆ, ਤੋਂ ਗੱਲ ਅੜ ਗਈ ਜੇ।
ਦੋ ਇੱਕ ਇੱਕ।
ਭਾਜੀ ਸੋਚਿਓ ਹਾਂ ਕਿਤੇ ਲਵਲੀ ਦਾ, ਤੇ ਇਹ ਆ ਵੀ ਪ੍ਰਾਈਵੇਟ ਕਿਤੇ ਲੱਗਾ ਸੀ ਤੇ ਤਨਖਾਹ ਇਹਦੀ ਥੋੜੀ ਸੀ।
ਚਲੋ ਚੰਗਾ ਵਾ ਗੇ, ਵਧੀਆ।
ਦੋ ਇੱਕ। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਜਮਨ?
ਹੋਰ ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਹਨਾ ਔਖਾ ਹੋ ਜਾਂਦਾ ਕੰਮ, ਆਪ ਲਾਈ ਹੋਵੇ ਤਾਂ ਬੰਦੇ ਨੂੰ ਸੰਤੁਸ਼ਟੀ ਹੁੰਦੀ ਆ ਕਿ ਜੋ ਨਿਕਲਿਆ ਹੈ ਤੇ ਮੇਰਾ ਹੀ ਆ ਹਨਾ।
ਬਿਲਕੁਲ।
ਠੀਕ ਆ, ਕੱਟ ਲਓ ਇੱਥੇ।
ਚੱਲ ਚੱਲ ਕੋਈ ਨਹੀਂ।
ਇੱਕ ਤੇ ਇਹਨੂੰ ਪਤਾ ਨਹੀਂ ਕਿੰਨੇ ਕਿਹਾ ਸੀ ਲਾਗੇ ਬਹਿਣ ਨੂੰ, ਜਾ ਕੇ ਤੇ ਸਰਾਣੇ ਬਹਿ ਗਿਆ ਆ। ਹੁਣ ਪਤਾ ਨਹੀਂ ਵੀ ਕਿਹੜੀਆਂ ਗੱਲਾਂ ਉਹਨਾਂ ਨਾਲ ਕਰਦੇ ਆ ਤੇ ਕਿਹੜੀਆਂ ਨਹੀਂ ਕਰਦੇ। ਇੱਕ ਇਹ ਵੀ ਹਲੇ ਤੱਕ ਆਏ ਨਹੀਂ ਵੀ ਤੁਸੀਂ ਛੇਤੀ ਆਓ ਤੇ ਲਾਗੇ ਆ ਕੇ ਬਹੋ ਉਹਨਾਂ ਦੇ।
ਰੁਪਿੰਦਰ ਵਾਲਾ ਸਮਾਨ ਲੈਣ ਤਾਂ ਹੀ ਆ। ਗੋਭੀ। ਮੇਰੀ ਗੱਲ ਸੁਣੋ, ਆ ਗਏ ਆ ਪ੍ਰਾਹੁਣੇ?
ਪ੍ਰਾਹੁਣੇ ਤੇ ਆ ਗਏ ਤੇ ਸਮਾਨ ਸਾਰਾ ਲੈ ਆਇਓ ਨਾ।
ਵਾਲੇ ਤਾਂ ਕਿੱਦਾਂ ਜੀ?
ਠੀਕ ਹੈ ਉਹ ਵੀ ਵਧੀਆ।
ਅੱਛਾ ਅੱਛਾ, ਆਇਆ ਫੋਨ?
ਹਾਂਜੀ ਆਉਂਦਾ।
ਠੀਕ ਆ, ਤੇ ਲੇਟ ਹੀ ਹੋ ਗਏ ਤੁਸੀਂ? ਲੈ
ਇੱਕ।
ਮੈਂ ਲੇਟ ਹੀ ਹੋ ਗਏ ਤੁਸੀਂ।
ਉਹ ਥੋੜਾ ਕੰਮ ਚੱਲ ਗਏ ਹਾਂ।
ਅੱਛਾ ਅੱਛਾ।
ਸ਼ਹਿਰ ਰੁਕ ਗਏ ਥੋੜੀ ਦੇਰ।
ਠੀਕ ਹੈ ਠੀਕ।
ਉਹਨਾਂ ਨਾਲ ਗੱਲ ਕਰ ਲੈਣਾ।
ਅੱਛਾ ਅੱਛਾ।
ਹੂੰ, ਵਾਕਬ ਨੇ ਉਹਨਾਂ ਦੇ।
ਠੀਕ ਹੈ ਠੀਕ ਹੈ।
ਹੂੰ।
ਕਹਿਣਾ ਕੋਈ ਗਾੜੀ?
ਮੈਂ ਐਂਡ ਇੱਕ।
ਮੈਂ ਕਿਹਾ ਨਹੀਂ ਤੇ ਮੈਂ ਫੋਨ ਕਰਾਂ ਭਾਜੀ ਰਿਸ਼ਪਾਲ ਨਾਲ ਕਰਾਂ ਗੱਲ।
ਉਹ ਨਹੀਂ ਡੈਡੀ ਜੀ ਰਹਿਣ ਦਿਓ, ਤੁਹਾਨੂੰ ਪਤਾ ਬੰਦੇ ਵੀ ਅੱਗੇ ਉਹੋ ਜਿਹੇ ਹੀ ਆ ਉੱਥੇ। ਤੁਸੀਂ ਕੋਈ ਨਹੀਂ ਕਰ ਲਿਓ ਫੋਨ ਭਾਈ।
ਠੀਕ ਆ। ਕੋਈ ਗੱਲ ਨਹੀਂ, ਮੈਨੂੰ ਦੱਸ।
ਹਾਂਜੀ। ਰੁਪਿੰਦਰ ਲਿਆਓ ਚਾਹ ਪਾਣੀ।
ਹਾਂਜੀ ਕਰਨਾ ਕਿ ਠੰਡ ਹੀ ਬੜੀ ਹੈ ਤੇ।
ਹਾਂਜੀ ਹਾਂਜੀ ਭੈਣ ਜੀ, ਬਹੁਤ ਠੰਡ ਹੋ ਗਈ ਹੈ।
ਹੋਰ ਤੁਸੀਂ ਦੱਸੋ, ਵੀਰ ਦਾ ਆਉਂਦਾ ਜੇ ਬਾਹਰੋਂ ਫੋਨ?
ਤੁਹਾਡਾ ਵੀਰ ਨਹੀਂ ਲੱਗਾ?
ਨਹੀਂ, ਕਹਿ ਦਈਦਾ ਪਿਆਰ ਨਾਲ।
ਤੇ ਕਹਿ ਮੈਂ ਠੀਕ, ਓਕੇ ਓਕੇ।
ਦਈਦਾ ਪਿਆਰ ਨਾਲ।
ਚਲੋ ਦੁਬਾਰਾ ਇੱਕ।
ਭੈਣ ਤੇ ਮੈਂ ਕਿੱਦਾਂ ਕਹਿ ਦਾਂ ਵੀ ਮਾੜੀ ਆ, ਸਾਰੇ ਕੰਮ ਲਈ ਫਿਰਦੀ ਆ ਆਪਣੇ ਉਹ।
ਠੀਕ ਜੀ।
ਪੈਲੀ ਦੀ ਗੱਲ ਨਹੀਂ ਕੀਤੀ।
ਭੈਣ ਜੀ, ਪਤਾ ਨਹੀਂ ਹੁਣ ਇਹ ਗੱਲ ਮੈਨੂੰ ਕਰਨੀ ਚਾਹੀਦੀ ਹੈ ਕਿ ਨਹੀਂ, ਪਰ ਤੁਹਾਡੇ ਘਰ ਵੀ ਕੋਈ ਪੈਲੀ ਦਾ ਵੀ ਹੁੰਦਾ ਹੀ ਆ ਤੇ ਹੋਣਾ ਵੀ ਚਾਹੀਦਾ ਹੀ ਆ, ਹੋਣਾ ਵੀ ਚਾਹੀਦਾ ਹੀ ਆ। ਗਲਤ ਹੋ ਗਿਆ।
ਦੋ ਵਨ।
ਭੈਣ ਜੀ, ਵੰਡ ਵਿਆਹ ਤਾਂ ਹਰ ਘਰ ਚੱਲਦਾ ਹੀ ਆ ਤੇ ਜਿਹੜਾ ਭਲੀ ਭਾਂਤ ਹੋ ਜੇ ਨਾ, ਉਹਦੇ ਨਾਲ ਦੀ ਰੀਸ ਨਹੀਂ ਕੋਈ। ਪੈਲੀ ਦਾ ਚੱਕਰ ਪਿਆ ਸੀ ਤੇ ਉਹ ਸ਼ਹਿਰ ਗਏ ਨੇ।
ਠੀਕ ਠੀਕ ਆ।
ਹਾਂਜੀ।
ਚਲੋ ਕੋਈ ਗੱਲ ਨਹੀਂ, ਕਮਾਉਣ ਖਾਣ ਆਪੋ ਆਪਣਾ, ਸਾਨੂੰ ਤੇ ਇਹਦੇ ਵਿੱਚ ਹੀ ਖੁਸ਼ੀ ਆ।
ਦੋ ਵਨ।
ਰੁਪਿੰਦਰ।
ਹਾਂਜੀ, ਆ ਜਾਓ ਮੰਮੀ।
ਜੋਤ ਆਈ ਸੀ ਰਸੋਈ ਚ, ਕੁਛ ਕਰਵਾਇਆ ਤੇਰੇ ਨਾਲ ਕਿ ਨਹੀਂ?
ਭੈਣ ਜੀ, ਮੇਰੀ ਗੱਲ ਸੁਣੋ, ਉੱਥੇ ਜਾ ਕੇ ਖਲੋਇਓ। ਦੋ ਵਨ।
ਨਹੀਂ ਗੰਢ ਮਾਰੋ ਉੱਤੇ।
ਚਲੋ ਕੋਈ ਗੱਲ ਮਾਈਕ ਲੱਗਾ ਜੀ।
ਹਵੇਲੀ ਤੇ ਡੈਡੀ ਹੈ ਹੀ ਨਹੀਂ ਆ ਤੇ ਮੈਨੂੰ ਨਹੀਂ ਪਤਾ ਲੱਗਦਾ ਭਲਾ ਵੀ ਇਹ ਕੀ ਚਲ- ਖਿਚੜੀ ਪਕਾਉਂਦੇ ਆ। ਖਿਚੜੀ ਖਿਚੜੀ।
ਚਲੋ।
ਕੱਲ ਖਾਧੀ ਸੀ ਪਾ। ਤੁਹਾਡੇ ਤੋਂ ਛੇਤੀ ਬਣਾਉ ਵੀਡੀਓ, ਟੈਨਸ਼ਨ ਨਾ ਲਓ ਤੁਸੀਂ। ਦਾਲ ਮਾਵਾਂ ਦੀ ਦਲੀ ਦਾਲ।
ਸੀਨਾ ਦੇ ਚਾਰ ਪਵਾ ਦੋ ਬੰਦੇ।
ਕਿ ਇੱਥੇ ਬੱਦੇ ਹੁੰਦੇ ਸੀ।
ਮੈਂ ਕਿਹਾ ਤੁਸੀਂ ਇੱਥੇ ਕੀ ਕਰਦੇ ਜੇ?
ਕੰਡਿਆਂ ਚੱਲ ਜਾ ਦੁਬਾਰਾ ਕਰਦੇ ਜੇ ਤੁਸੀਂ ਇੱਥੇ। ਹੂੰ, ਵੇਖ ਲਾ ਨੀਤ ਨੀਤ ਮਾੜੀ ਹੋਈ।
ਚਲੋ ਹੁਣ ਨੀ। ਤੁਸੀਂ ਇੱਥੇ ਕੀ ਕਰਦੇ ਜੇ? ਘਰ ਪ੍ਰਾਹੁਣੇ ਆਏ ਆ।
ਉਹ ਪ੍ਰਾਹੁਣੇ ਆਏ ਆ ਤੇ ਪ੍ਰਾਹੁਣੇ ਕਿਹੜੇ ਸਾਡੇ ਵਾਸਤੇ ਆਏ?
ਭਾਜੀ, ਇੱਕ ਮੁੰਡੇ ਦਾ ਵੀ ਵੇਖੋ ਕਿਤੇ ਮ- ਕਰੋ ਹਾਂ। ਨਹੀਂ ਯਾਰ, ਦੁਬਾਰਾ।
ਦੋ ਵਨ।
ਭਾਜੀ, ਕਰੋ ਹਾਂ ਮੁੰਡੇ ਦਾ ਵੀ ਕੋਈ ਹੱਲ।
ਕੋਈ ਨਹੀਂ ਭਾਜੀ, ਅਸੀਂ ਨਾ ਪੂਰੀ ਕੋਸ਼ਿਸ਼ ਕਰਨ ਦੇ ਆ।
ਕਿੰਨਾ? ਦੋ ਵਨ।
ਭਾਜੀ, ਕਿਤੇ ਲਵਲੀ ਦਾ ਵੀ ਸੋਚੋ, ਇਹ ਨਾ ਪ੍ਰਾਈਵੇਟ ਜਿੱਥੇ ਕਿਤੇ ਲੱਗਾ ਸੀ ਨਾ, ਉੱਥੇ ਇਹ ਤਨਖਾਹ ਦੀ ਘੱਟ ਤੇ ਮੈਨੂੰ ਇਹ ਆ ਵੀ ਕਿਤੇ ਤਨਖਾਹ ਚੰਗੀ ਮਿਲਣ ਲੱਗ ਪਏ ਤੇ ਚਲੋ ਵਧੀਆ ਗੁਜ਼ਾਰਾ ਹੋਣ ਲੱਗ ਪਊਗਾ।
ਨਹੀਂ ਭਾਜੀ, ਸਾਡੀ ਤੇ ਪੂਰੀ ਪੂਰੀ ਕੋਸ਼ਿਸ਼ ਆ, ਤੋਂ ਗੱਲ ਅੜ ਗਈ ਜੇ।
ਭਾਜੀ, ਸੋਚਿਓ ਹਾਂ ਕਿਤੇ ਲਵਲੀ ਦਾ, ਤੇ ਇਹ ਆ ਵੀ ਪ੍ਰਾਈਵੇਟ ਕਿਤੇ ਲੱਗਾ ਸੀ ਤੇ ਤਨਖਾਹ ਇਹਦੀ ਥੋੜੀ ਸੀ।
ਚਲੋ ਚੰਗਾ ਵਾ ਗੇ, ਵਧੀਆ।
ਦੋ ਵਨ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਜਮਾ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਹਨਾ ਔਖਾ ਹੋ ਜਾਂਦਾ ਕੰਮ, ਆਪ ਲਾਈ ਹੋਵੇ ਤੇ ਬੰਦੇ ਨੂੰ ਸੰਤੁਸ਼ਟੀ ਹੁੰਦੀ ਆ ਵੀ ਜੋ ਨਿਕਲਿਆ ਹੈ ਤੇ ਮੇਰਾ ਹੀ ਆ ਹਨਾ।
ਬਿਲਕੁਲ
ਠੀਕ ਆ, ਕੱਟ ਲਾਓ ਇੱਥੇ।
ਚੱਲ ਚੱਲ, ਕੋਈ ਨਹੀਂ।
ਇੱਕ ਤੇ ਇਹਨੂੰ ਪਤਾ ਨਹੀਂ ਕਿੰਨੇ ਕਿਹਾ ਸੀ ਲਾਗੇ ਬਹਿਣ ਨੂੰ, ਜਾ ਕੇ ਤੇ ਸਰਾਣੇ ਬਹਿ ਗਿਆ ਆ। ਹੁਣ ਪਤਾ ਨਹੀਂ ਵੀ ਕਿਹੜੀਆਂ ਗੱਲਾਂ ਉਹਨਾਂ ਨਾਲ ਕਰਦੇ ਆ ਤੇ ਕਿਹੜੀਆਂ ਨਹੀਂ ਕਰਦੇ। ਇੱਕ ਇਹ ਵੀ ਹਲੇ ਤੱਕ ਆਏ ਨਹੀਂ ਵੀ ਤੁਸੀਂ ਛੇਤੀ ਆਓ ਤੇ ਲਾਗੇ ਆ ਕੇ ਬਹੋ ਉਹਨਾਂ ਦੇ।
ਰੁਪਿੰਦਰ ਵਾਲਾ ਸਮਾਨ ਲੈਣ ਤਾਂ ਹੀ ਆ। ਗੋਪੀ, ਮੇਰੀ ਗੱਲ ਸੁਣੋ, ਆ ਗਏ ਆ ਪ੍ਰਾਹੁਣੇ?
ਪ੍ਰਾਹੁਣੇ ਤੇ ਆ ਗਏ ਤੇ ਸਮਾਨ ਸਾਰਾ ਲੈ ਆਇਓ ਨਾ।
ਵਾਲੇ ਤਾਂ ਕਿੱਦਾਂ ਜੀ?
ਹਾਂ, ਠੀਕ ਠਾਕ।
ਠੀਕ ਹੈ ਉਹ ਵੀ ਵਧੀਆ।
ਅੱਛਾ ਅੱਛਾ, ਆਇਆ ਫੋਨ?
ਹਾਂਜੀ, ਆਉਂਦਾ।
ਠੀਕ ਆ, ਤੇ ਲੇਟ ਹੀ ਹੋ ਗਏ ਤੁਸੀਂ। ਲੈ
ਵਨ।
ਮੈਂ ਲੇਟ ਹੀ ਹੋ ਗਏ ਤੁਸੀਂ।
ਉਹ ਥੋੜਾ ਕੰਮ ਚੱਲ ਗਏ ਹਾਂ।
ਅੱਛਾ ਅੱਛਾ।
ਸ਼ਹਿਰ ਰੁਕ ਗਏ ਥੋੜੀ ਦੇਰ।
ਠੀਕ ਹੈ, ਠੀਕ।
ਉਹਨਾਂ ਨਾਲ ਗੱਲ ਕਰ ਲੈਣਾ।
ਅੱਛਾ ਅੱਛਾ।
ਹੂੰ, ਵਾਕਬ ਨੇ ਉਹਨਾਂ ਦੇ।
ਠੀਕ ਹੈ, ਠੀਕ ਹੈ।
ਹੂੰ।
ਕਹਿਣਾ ਕੋ ਗਾੜੀ?
ਮੈਂ ਐਂਡ ਵਨ।
ਮੈਂ ਕਿਹਾ ਨਹੀਂ ਤੇ ਮੈਂ ਫੋਨ ਕਰਾਂ ਭਾਜੀ ਰਿਸ਼ਪਾਲ ਨਾਲ ਕਰਾਂ ਗੱਲ।
ਉਹ ਨਹੀਂ ਡੈਡੀ ਜੀ, ਰਹਿਣ ਦਿਓ, ਤੁਹਾਨੂੰ ਪਤਾ ਬੰਦੇ ਵੀ ਅੱਗੇ ਉਹੋ ਜਿਹੇ ਹੀ ਆ ਉੱਥੇ। ਤੁਸੀਂ ਕੋਈ ਨਹੀਂ, ਕਰ ਲਿਓ ਫੋਨ ਭਾਈ।
ਠੀਕ ਆ। ਕੋਈ ਗੱਲ ਨਹੀਂ, ਮੈਨੂੰ ਦੱਸ।
ਹਾਂਜੀ। ਰੁਪਿੰਦਰ, ਲਿਆਓ ਚਾਹ ਪਾਣੀ।
ਹਾਂਜੀ, ਕਰਨਾ ਕੀ, ਠੰਡੀ ਬੜੀ ਹੈ ਤੇ।
ਹਾਂਜੀ ਹਾਂਜੀ ਭੈਣ ਜੀ, ਬਹੁਤ ਠੰਡ ਹੋ ਗਈ ਆ।
ਹੋਰ ਤੁਸੀਂ ਦੱਸੋ, ਵੀਰ ਦਾ ਆਉਂਦਾ ਜੇ ਬਾਹਰੋਂ ਫੋਨ?
ਤੁਹਾਡਾ ਵੀਰ ਨਹੀਂ ਲੱਗਾ?
ਨਹੀਂ, ਕਹਿ ਦਈਦਾ ਪਿਆਰ ਨਾਲ, ਕਹਿ ਦਈਦਾ ਪਿਆਰ ਨਾਲ।
ਹਾਂ, ਕਹੀ ਦੇ।
ਮੈਂ ਤਾਂ ਠੀਕ, ਓਕੇ ਓਕੇ।
ਚਲੋ ਦੁਬਾਰਾ, ਵਨ।
ਭੈਣ ਤੇ ਮੈਂ ਕਿੱਦਾਂ ਕਹਿ ਦਾਂ ਵੀ ਮਾੜੀ ਆ, ਸਾਰੇ ਕੰਮ ਲਈ ਫਿਰਦੀ ਆ ਆਪਣੇ ਉਹ।
ਠੀਕ ਜੀ।
ਪੈਲੀ ਦੀ ਗੱਲ ਨਹੀਂ ਕੀਤੀ।
ਭੈਣ ਜੀ, ਪਤਾ ਨਹੀਂ ਹੁਣ ਇਹ ਗੱਲ ਮੈਨੂੰ ਕਰਨੀ ਚਾਹੀਦੀ ਹੈ ਕਿ ਨਹੀਂ, ਪਰ ਤੁਹਾਡੇ ਘਰ ਵੀ ਕੋਈ ਪੈਲੀ ਦਾ ਵੀ ਹੁੰਦਾ ਹੀ ਆ ਤੇ ਹੋਣਾ ਵੀ ਚਾਹੀਦਾ ਹੀ ਆ, ਹੋਣਾ ਵੀ ਚਾਹੀਦਾ ਹੀ ਆ। ਗਲਤ ਹੋ ਗਿਆ।
ਦੋ ਵਨ।
ਭੈਣ ਜੀ, ਵੰਡ ਵਿਆਹ ਤਾਂ ਹਰ ਘਰ ਚੱਲਦਾ ਹੀ ਆ ਤੇ ਜਿਹੜਾ ਭਲੀ ਭਾਂਤ ਹੋ ਜੇ ਨਾ, ਉਹਦੇ ਨਾਲ ਦੀ ਰੀਸ ਨਹੀਂ ਕੋਈ। ਪੈਲੀ ਦਾ ਚੱਕਰ ਪਿਆ ਸੀ ਤੇ ਉਹ ਸ਼ਹਿਰ ਗਏ ਨੇ।
ਠੀਕ ਠੀਕ ਆ।
ਹਾਂਜੀ।
ਚਲੋ ਕੋਈ ਗੱਲ ਨਹੀਂ, ਕਮਾਉਣ ਖਾਣ ਆਪੋ ਆਪਣਾ, ਸਾਨੂੰ ਤੇ ਇਹਦੇ ਵਿੱਚ ਹੀ ਖੁਸ਼ੀ ਆ।
ਦੋ ਵਨ।
ਰੁਪਿੰਦਰ।
ਹਾਂਜੀ, ਆ ਜਾਓ ਮੰਮੀ।
ਜੋਤ ਆਈ ਸੀ ਰਸੋਈ ਚ, ਕੁਛ ਕਰਵਾਇਆ ਤੇਰੇ ਨਾਲ ਕਿ ਨਹੀਂ?
ਭੈਣ ਜੀ, ਮੇਰੀ ਗੱਲ ਸੁਣੋ, ਉੱਥੇ ਜਾ ਕੇ ਖਲੋਇਓ। ਦੋ ਵਨ।
ਨਹੀਂ, ਗੰਢ ਮਾਰੋ ਉੱਤੇ।
ਚਲ ਕੋਈ ਗੱਲ ਮਾਈਕ ਲੱਗਾ।